ਆ, ਜਿਨ੍ਹਾਂ ਦੇ ਵਿੱਚ ਮਹਿਕਮੇ 'ਚ ਕੰਮ ਕਰਦੇ ਜਿਹੜੇ ਇਨਲਿਸਟਮੈਂਟ ਵਾਲੇ ਕਾਮੇ ਆ, ਉਹਨਾਂ ਨੂੰ ਮਹਿਕਮੇ ਵਿੱਚ ਲਿਆਉਣਾ, ਕਿਉਂਕਿ ਇਹ ਜਿਹੜੇ ਵਰਕਰ ਆ ਪਿਛਲੇ 20-25 ਸਾਲ ਤੋਂ ਇੱਕੋ ਹੀ ਪੋਸਟ ਤੇ, ਮਹਿਕਮੇ ਵਿੱਚ ਪੰਜ ਪੰਜ ਪੋਸਟਾਂ ਤੇ ਕੰਮ ਇੱਕ ਬੰਦਾ ਕਰ ਰਿਹਾ ਆ, ਜਿਹੜਾ ਕਿ ਬਹੁਤ ਹੀ ਇਹਨਾਂ ਦੇ ਨਾਲ ਜੇ ਆਪਾਂ ਲੇਬਰ ਐਕਟ ਦੇ ਕਾਨੂੰਨ ਦੇ ਤਹਿਤ ਵੀ ਦੇਖੀਏ, ਇਹਨਾਂ ਦੇ ਨਾਲ ਬੜਾ ਧੱਕਾ ਹੋ ਰਿਹਾ। ਐਦਾਂ ਹੀ ਅਸੀਂ ਜੇ ਮਹਿਕਮੇ ਦੇ ਰੈਗੂਲਰ ਕਾਮਿਆਂ ਦੀ ਗੱਲ ਕਰੀਏ, ਜਿਹੜੇ ਫੀਲਡ ਦੇ ਕਾਮੇ ਹੈਗੇ ਆ, ਜਿਹੜੇ ਕਿ ਪੰਪ ਆਪਰੇਟਰ, ਮਾਲੀ ਕਮ ਚੌਂਕੀਦਾਰ, ਇਹਨਾਂ ਦੀ ਵੀ ਆਪਾਂ ਗੱਲ ਕਰੀਏ ਤਾਂ ਇਹ ਜਿਹੜੀ ਪੋਸਟ ਤੇ ਭਰਤੀ ਹੋ ਜਾਂਦੇ ਆ, ਉਸ ਪੋਸਟ ਤੇ ਹੀ ਰਿਟਾਇਰ ਹੋ ਜਾਂਦੇ ਆ। ਜਦ ਕਿ ਅਸੀਂ ਬਾਕੀ ਮਹਿਕਮਿਆਂ ਦੇ ਵਿੱਚ ਦੇਖੀਏ ਤਾਂ ਅਸੀਂ ਹੁਣ ਪੰਜਾਬ ਪੁਲਿਸ ਦੇ ਵਿੱਚ ਹੀ ਦੇਖ ਲਓ, 5-5 ਸਾਲ ਬਾਅਦ ਚ ਅਗਲੀ ਤਰੱਕੀ ਨਾਲ ਹੀ ਸਟਾਰ ਲੱਗ ਜਾਂਦੇ ਉਹਨਾਂ ਦੇ। ਐਦਾਂ ਹੀ ਆਪਾਂ ਦੇਖੀਏ ਕਿ ਜੇਈ ਦੇਖ ਲਓ ਜਾਂ ਕਲਰਕ ਦੇਖ ਲਓ ਜਾਂ ਐਸਡੀਓ ਦੇਖ ਲਓ, ਇੱਕ ਸਾਡੇ ਮਹਿਕਮੇ ਦੇ ਵਿੱਚ ਇੱਕ ਐਸਡੀਓ ਭਰਤੀ ਹੁੰਦਾ ਤਾਂ ਕਿੱਥੇ ਉਹਦਾ ਚੀਫ ਇੰਜੀਨੀਅਰ ਤੱਕ ਜਾ ਕੇ ਰਿਟਾਇਰ ਹੁੰਦਾ। ਤੇ ਸਾਡੇ ਜਿਹੜੇ ਵਰਕਰ ਹੈਗੇ ਆ, ਉਹ ਪੰਪ ਆਪਰੇਟਰ ਹੋ ਗਏ, ਚਾਹੇ ਮਾਲੀ ਕਮ ਚੌਂਕੀਦਾਰ, ਜਿਸ ਪੋਸਟ ਤੇ ਭਰਤੀ ਹੁੰਦੇ ਆ, ਉੱਤੇ ਰਿਟਾਇਰ ਹੋ ਜਾਂਦੇ ਆ। ਤੇ ਬੜੀ ਹੀ ਦੁੱਖ ਵਾਲੀ ਗੱਲ ਇਹ ਹੈਗੀ ਆ ਕਿ ਇਹ ਜਿਹੜੇ ਵਰਕਰ ਆ, ਡਿਊਟੀ ਵੀ 24-24 ਘੰਟੇ ਦਿੰਦੇ, ਇਹਨਾਂ ਨੂੰ ਕੋਈ ਵੀ ਹਫ਼ਤਾਵਾਰੀ ਛੁੱਟੀ ਨਹੀਂ ਮਿਲਦੀ। ਲਗਾਤਾਰ ਆਪਣੀਆਂ 24-24 ਘੰਟੇ ਸੇਵਾਵਾਂ ਦਿੰਦੇ, ਚਾਹੇ ਰੱਖੜੀ ਹੋਵੇ, ਚਾਹੇ ਦੀਵਾਲੀ ਹੋਵੇ, ਚਾਹੇ ਦੁਸਹਿਰਾ ਹੋਵੇ, ਕੋਈ ਵੀ ਇਹਨਾਂ ਨੂੰ ਛੁੱਟੀ ਨਹੀਂ ਮਿਲਦੀ। ਅਸੀਂ ਪੰਜਾਬ ਸਰਕਾਰ ਨੂੰ ਮੰਗ ਕਰਦੇ ਹਾਂ ਕਿ ਦੇਖੋ, ਜੇ ਅੱਜ ਤੁਹਾਡੀ ਸਰਕਾਰ ਬਣੀ ਆ ਤਾਂ ਮੁਲਾਜ਼ਮਾਂ ਦਾ ਵਿੱਚ ਅਹਿਮ ਰੋਲ ਸੀਗਾ, ਕਿਉਂਕਿ ਇਹ ਜਿਹੜੇ ਮੁਲਾਜ਼ਮ ਆ, ਇਹ ਪਬਲਿਕ ਡੀਲਿੰਗ ਦੇ ਵਿੱਚ ਸਭ ਤੋਂ ਵੱਧ ਕੰਮ ਇਹਨਾਂ ਮੁਲਾਜ਼ਮਾਂ ਦਾ ਹੁੰਦਾ। ਜੇ ਇਹ ਮੁਲਾਜ਼ਮ ਅੱਗੇ ਅਕਾਲੀ ਕਾਂਗਰਸ